ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਈ ਸੀ ਪਿੰਡ ਬੰਗੀ ਕਲਾਂ ਤੇ ਜੋ ਕਿ ਬਠਿੰਡਾ ਜ਼ਿਲ੍ਹਾ ਤੇ ਤਲਵੰਡੀ ਸਾਬੋ ਤਹਿਸੀਲ ਪੈਂਦੀ ਆ, ਤੇ ਇੱਥੇ ਸਾਡੇ ਭੂਆ ਜੀ ਵੀ ਵਿਆਹੇ ਹੋਏ ਨੇ ਤੇ ਇਹ ਦੋ ਭੈਣਾਂ ਨੇ ਜਿਨ੍ਹਾਂ ਨੇ ਬੁਟੀਕ ਦਾ ਕੰਮ ਆਪਣੇ ਘਰ ਤੋਂ ਸਟਾਰਟ ਕੀਤਾ ਹੋਇਆ ਤੇ ਜੋ ਕਿ ਬਹੁਤ ਜ਼ਿਆਦਾ ਸੋਹਣਾ ਕੰਮ ਆ। ਤੇ ਪਹਿਲੀ ਚੀਜ਼ ਤਾਂ ਜਦੋਂ ਆਪਾਂ ਘਰ ਤੋਂ ਕੰਮ ਸ਼ੁਰੂ ਦੀ ਆਪਾਂ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਪਹਿਲੀ ਗੱਲ ਤਾਂ ਇਹੀ ਆਉਂਦੀ ਆ ਵੀ ਜੇ ਕੰਮ ਘਰ ਤੋਂ ਹੋ ਰਿਹਾ ਤਾਂ ਆਬਵੀਅਸਲੀ ਇਹਨਾਂ ਨੂੰ ਨਾ ਕੋਈ ਸ਼ਾਪ ਦਾ ਖਰਚਾ, ਨਾ ਬਿਜਲੀ ਪਾਣੀ ਦਾ ਖਰਚਾ, ਨਾ ਕਿਸੇ ਚੀਜ਼ ਦਾ ਕਿਰਾਇਆ ਦੇਣਾ। ਤਾਂ ਤੁਹਾਨੂੰ ਪਤਾ ਹੀ ਆ ਵੀ ਫਿਰ ਜਿਹੜੇ ਸੂਟਾਂ ਦੇ ਰੇਟ ਨੇ ਉਹ ਵੀ ਬਿਲਕੁਲ ਘੱਟ ਹੋਣਗੇ, ਜਿੰਨੇ ਮਤਲਬ ਜਿਵੇਂ ਹੁੰਦਾ ਨਾ ਵੀ ਆਪਾਂ ਆਪਣੀ ਮਿਹਨਤ ਕੱਢ ਕੇ ਜੈਨੂਅਨ ਜੇ ਰੇਟ ਰੱਖਣੇ। ਤਾਂ ਮੈਂ ਦੇਖ ਹੀ ਰਹੀ ਸੀ ਸੂਟਾਂ ਤੇ ਟੈਗ ਲੱਗੇ, ਬਹੁਤ ਜੈਨੂਅਨ ਜੇ ਇਹਨਾਂ ਦੇ ਰੇਟ ਨੇ। ਤੇ ਆਪਾਂ ਇਹਨਾਂ ਦਾ ਕੰਮ ਤੁਹਾਨੂੰ ਦਿਖਾਵਾਂਗੇ, ਮਤਲਬ ਬਹੁਤ ਜ਼ਿਆਦਾ ਸੋਹਣਾ ਕੰਮ ਆ। ਤੇ ਭੈਣੇ, ਤੁਸੀਂ ਆਪਣਾ ਇੰਟਰੋਡਕਸ਼ਨ ਦੇ ਦਿਓ, ਤੁਹਾਡਾ ਨਾਮ ਕੀ ਹੈ?
ਰਮਨਦੀਪ ਜੀ।
ਜੀ, ਤੁਹਾਡਾ?
ਮੇਰਾ ਨਾਮ ਨਵਪ੍ਰੀਤ ਕੌਰ ਹੈ।
ਹਾਂਜੀ, ਤੇ ਬੁਟੀਕਾਂ ਦੇ ਨਾਮ ਦੱਸ ਦਿਓ।
ਗਲੈਮਰ ਐਟਲੀਅਰ ਤੇ ਪਹਿਨਾਵਾ ਬੁਟੀਕ।
ਓਕੇ, ਹਾਂਜੀ, ਇਹਨਾਂ ਦੇ ਦੋ ਬੁਟੀਕ ਨੇ ਤੇ ਭੈਣਾਂ ਦੋਵੇਂ ਸਾਂਝਾ ਕੰਮ ਕਰਦੀਆਂ ਨੇ, ਮਤਲਬ ਕਿਉਂਕਿ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਨਾਲੋਂ ਦੋ ਭਲੇ, ਤਾਂ ਰਾਏ ਸਲਾਹ ਨਾਲ ਕਹਿ ਲਓ ਜਾਂ ਮਤਲਬ ਸਾਂਝਾ ਕੰਮ ਵੀ ਇੱਕ ਜਣੇ ਦਾ ਕਿਸੇ ਹੁੰਦਾ ਨਾ ਵੀ ਇੱਕ ਦਾ ਮਾਈਂਡ ਸੈੱਟ ਹੋਰ ਤਰ੍ਹਾਂ ਦਾ, ਇੱਕ ਦਾ ਹੋਰ ਤਰ੍ਹਾਂ ਦਾ, ਤਾਂ ਜਿਹੜੇ ਆਈਡੀਏ ਆਉਣਗੇ ਫਿਰ ਉਹ ਵੀ ਕਮਾਲ ਦੇ ਆਉਂਦੇ ਆ। ਤਾਂ ਬਹੁਤ ਵਧੀਆ ਗੱਲ ਆ ਭੈਣੇ ਰਲ ਕੇ ਕੰਮ ਕਰਨਾ, ਹਨਾ?
ਹਾਂਜੀ ਹਾਂਜੀ ਹਾਂਜੀ
ਤਾਂ ਆਪਾਂ ਤੁਹਾਡਾ ਜ਼ਿਆਦਾ ਟਾਈਮ ਖਰਾਬ ਨਹੀਂ ਕਰਦੇ ਤੇ ਆਪਾਂ ਸ਼ੁਰੂ ਕਰਦੇ ਹਾਂ ਇਹਨਾਂ ਦੀ ਕਲੈਕਸ਼ਨ ਤੁਹਾਨੂੰ ਦਿਖਾਉਣੀ। ਤੇ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗੀ ਕਿ ਜਿਹੜੇ ਸੂਟ ਆਪਾਂ ਤੁਹਾਨੂੰ ਵਿਖਾਵਾਂਗੇ, ਇਹਨਾਂ ਸੂਟਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲਿਓ ਤੇ ਸਕਰੀਨ ਤੇ ਜੋ ਦੋ ਨੰਬਰ ਦਿੱਤੇ ਹੋਏ ਨੇ WhatsApp ਦੇ, ਤੁਸੀਂ ਉਹਦੇ ਤੇ ਭੇਜ ਕੇ ਇਹਨਾਂ ਤੋਂ ਸੂਟ ਦੀ ਪੂਰੀ ਡਿਟੇਲ ਲੈ ਸਕਦੇ ਹੋ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਇੱਕ ਸੂਟ ਦੀ ਜ਼ਿਆਦਾ ਡਿਟੇਲ ਨਹੀਂ ਦੇ ਸਕਦੇ, ਫਿਰ ਵੀਡੀਓ ਬਹੁਤ ਲੰਬੀ ਹੋ ਜੂਗੀ। ਸੋ ਬਸ ਤੁਸੀਂ ਸਕਰੀਨਸ਼ਾਟ ਭੇਜ ਕੇ ਤੇ ਡਿਟੇਲ ਲੈ ਸਕਦੇ ਹੋ। ਤੇ ਪਹਿਲਾਂ ਤਾਂ ਇਹਨਾਂ ਦਾ ਇਹ ਹੈਂਡ ਵਰਕ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਇਹਦਾ ਕਲਰ ਹੈ। ਇਹ ਪੈਨਲ ਬਣੇ ਹੋਏ ਨੇ, ਗਲੇ ਦਾ ਵਰਕ ਹੈ ਤੇ ਇਹ ਵਾਲਾ ਵਰਕ ਜਿਹੜਾ ਹੈਗਾ ਇਹ ਇਹਦੀਆਂ ਬਾਹਾਂ ਦਾ ਵਰਕ ਹੈ। ਜਿਵੇਂ ਹੁਣ ਬ੍ਰਾਈਡਲ ਸੂਟ ਕਹਿ ਲਓ ਜਾਂ ਵਿਆਹਾਂ ਦੇ ਵਿੱਚ ਪਾਉਣ ਵਾਸਤੇ ਹਨਾ, ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹ ਵੀ ਅੱਗੇ ਹੈਂਡ ਵਰਕ ਦੇ ਵਿੱਚ ਹੈ, ਬਹੁਤ ਜ਼ਿਆਦਾ ਪਿਆਰਾ ਸੂਟ ਹੈ ਤੇ ਬਹੁਤ ਸਫਾਈ ਵਾਲਾ ਕੰਮ ਹੈ। ਇਹਦੇ ਬਾਹਾਂ ਤੇ ਵੀ ਕਢਾਈ ਹੈ ਭੈਣੇ?
ਹਾਂਜੀ।
ਓਕੇ ਓਕੇ ਓਕੇ, ਖੋਲੋ। ਹਾਂਜੀ, ਇਹ ਵਾਲੀ ਕਢਾਈ ਇਹਦੇ ਬਾਹਾਂ ਦੀ ਆ, ਬਹੁਤ ਸੋਹਣੀ, ਮਤਲਬ ਕਾਫੀ ਹੈਵੀ ਆ ਬਾਹਾਂ ਵੀ। ਇਹ ਉੱਪਰ ਤੱਕ ਬੂਟੀ ਤੇ ਇਹ ਵਾਲੀ ਵੇਲ ਅੱਗੇ।
ਇਹ ਪਿੱਟੇ ਵਰਕ ਹੈ ਜੀ।
ਓਕੇ, ਕਿਹੜਾ ਵਰਕ ਹੈ ਜੀ?
ਪੁੱਠੇ ਪਾਸਿਓਂ ਕੱਢੀ ਦਾ ਇਹ।
ਅੱਛਾ ਅੱਛਾ,
ਹਾਂਜੀ, ਇੱਧਰ ਪਤਾ ਨਹੀਂ ਲੱਗਦਾ ਵਰਕ ਦਾ।
ਠੀਕ ਹੈ ਜੀ। ਇਹ ਅੰਡਰਗਰਾਉਂਡ ਜਿਹਾ ਵਰਕ ਹੈ ਜੀ, ਇਹ ਇਧਰਲੀ ਸਾਈਡ ਬਿਲਕੁਲ ਨਹੀਂ ਪਤਾ ਲੱਗਦਾ।
ਪਿੱਟਾ ਪਿੱਟਾ, ਹਾਂਜੀ, ਪਿੱਟਾ ਵਰਕ ਕਹਿ ਦਿੰਦੇ ਆ ਜੀ।
ਇਹਨੂੰ ਪਿੱਟਾ ਵਰਕ ਕਹਿੰਦੇ। ਇਹ ਬਹੁਤ ਹੀ ਨਵੀਂ ਜੀ ਚੀਜ਼ ਹੈ, ਤਾਂ ਬਹੁਤ ਪਿਆਰਾ ਸੂਟ ਹੈ ਇਹ ਵੀ, ਬਹੁਤ ਸੋਹਣੇ ਕਲਰ ਤੇ।
ਇਹ ਬਾਦਲਾ ਵਰਕ ਆ ਗਈ।
ਤੇ ਇਹ ਹੈਗਾ ਜੀ ਬਾਦਲਾ ਵਰਕ, ਜੋ ਕਿ ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਬਾਦਲਾ ਵਰਕ, ਤੇ ਰੇਟ ਬਹੁਤ ਹੀ ਜੈਨੂਅਨ ਜੀ ਇਹਨਾਂ ਦੇ, ਤੇ ਕਲਰ ਕੰਟਰਾਸਟ ਬਹੁਤ ਸੋਹਣਾ, ਉੱਪਰ ਤੱਕ ਬੂਟੀ ਪਈ ਹੋਈ ਹੈ।
ਇਹ ਆਰੀ ਵਰਕ ਦਾ ਆ ਗਿਆ ਜੀ।
ਇਹ ਹੈਗਾ ਜੀ ਆਰੀ ਵਰਕ ਦਾ ਸੂਟ। ਇਹਦਾ ਕਲਰ ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ। ਉੱਪਰ ਤੱਕ ਪੈਨਲ, ਫਲਾਵਰ, ਬਹੁਤ ਸੋਹਣਾ।
ਇਹ ਦੁਪੱਟਾ ਵੀ ਰੈਡੀ ਹੈ ਜੀ।
ਤੇ ਇਹਦੇ ਨਾਲ ਤੁਹਾਨੂੰ ਕੋਈ ਮਿਹਨਤ ਕਰਨ ਦੀ ਲੋੜ ਨਹੀਂ, ਕਿਉਂਕਿ ਇਹਦਾ ਜਿਹੜਾ ਦੁਪੱਟਾ ਹੈ ਨਾ, ਉਹ ਵੀ ਨਾਲ ਬਣਿਆ ਹੋਇਆ ਹੀ ਆ। ਤਾਂ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਇਹਦਾ ਨਾਲ। ਦੁਪੱਟੇ ਦੇ ਵਿੱਚ ਵੀ ਮਤਲਬ ਪੈਨਲ ਬਣੇ ਹੋਏ ਨੇ ਤੇ ਬਾਕੀ ਇਹਦੇ ਕੱਟ ਵਰਕ ਟਾਈਪ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਦੁਪੱਟਾ ਇਹਦੇ ਨਾਲ।
ਇਹ ਮਸ਼ੀਨ ਵਰਕ ਆ ਗਿਆ।
ਹਾਂਜੀ, ਇਹ ਅਗਲਾ ਹੈਗਾ ਜੀ ਮਸ਼ੀਨ ਵਰਕ, ਜੋ ਕਿ ਇੱਕ ਬ੍ਰਾਈਡਲ ਜਿਹਾ ਸੂਟ ਕਹਿ ਸਕਦੇ ਹਾਂ ਆਪਾਂ ਇਹਨੂੰ, ਜਾਂ ਨਵੀਆਂ ਵਿਆਹੀਆਂ ਕੁੜੀਆਂ ਨੇ ਵਿਆਹ ਜਾਣਾ ਹੈ ਤਾਂ ਬਹੁਤ ਜ਼ਿਆਦਾ ਸੋਹਣਾ ਹੈ। ਕਿਸੇ ਨੂੰ ਤੁਸੀਂ ਬ੍ਰਾਈਡਲ ਨੂੰ ਗਿਫਟ ਦੇਣਾ, ਉਹਦੇ ਵਾਸਤੇ ਬਹੁਤ ਪਿਆਰਾ ਸੂਟ ਆ। ਤੇ ਬਾਕੀ ਇਹਦੇ ਦੁਪੱਟਾ ਵੀ ਰੈਡੀ ਹੈ ਜੀ, ਇਹਦੇ ਨਾਲ ਵੀ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਣੀ ਤੁਹਾਨੂੰ। ਦੁਪੱਟਾ ਬਿਲਕੁਲ ਰੈਡੀ ਹੈ, ਸਾਰੇ ਦੁਪੱਟੇ 'ਚ ਬੂਟੀ ਪਈ ਹੋਈ ਆ ਤੇ ਕੱਟ ਵਰਕ ਹੈ, ਬਹੁਤ ਸੋਹਣਾ।
ਇਹ ਵੀ ਹੈਂਡ ਵਰਕ ਹੀ ਹੈ। ਇਹ ਪਸ਼ਮੀਨੇ ਤੇ ਹੈਂਡ ਵਰਕ ਹੈ, ਸੋਬਰ ਹੈ।
ਇਹ ਹੈਗਾ ਜੀ ਪਸ਼ਮੀਨੇ ਤੇ ਹੈਂਡ ਵਰਕ, ਬਹੁਤ ਜ਼ਿਆਦਾ ਸੋਹਣਾ ਕੰਮ ਹੈ।
Printed organza. ਇਹ ਔਰਗੈਂਜ਼ਾ ਤੇ ਆ ਗਿਆ ਜੀ। ਨਾਲ ਇਹਦੇ
ਇਹ ਹੈਗਾ ਜੀ ਪ੍ਰਿੰਟਡ ਔਰਗੈਂਜ਼ਾ, ਬਹੁਤ ਸੋਹਣਾ। ਇਹ ਪੈਚ ਲਾ ਕੇ ਬਣਾਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਹੈ। ਤੇ ਇਹਦੀ ਸਲਵਾਰ ਨਾਲ ਮੈਚਿੰਗ, ਬਹੁਤ ਪਿਆਰਾ ਸੂਟ ਹੈ।
ਇਹ ਪਸ਼ਮੀਨੇ ਤੇ ਆ ਗਿਆ ਜੀ, ਮਸ਼ੀਨ ਵਰਕ।
ਇਹ ਪਸ਼ਮੀਨੇ ਤੇ ਮਸ਼ੀਨ ਵਰਕ।
ਇਹ ਪੈਨਲ ਬਣਾਏ ਹੋਏ ਹੈ। ਇਹ ਜੋ ਮੇਰੇ ਵੀਅਰ ਕੀਤਾ ਇਹਦੇ ਨਾਲ ਦਾ ਹੀ ਹੈ।
ਓਕੇ ਓਕੇ ਹਾਂਜੀ, ਇਹ ਡਿਜ਼ਾਈਨ ਜੋ ਦੀਦੀ ਨੇ ਵੀਅਰ ਕੀਤਾ ਹੋਇਆ ਉਹਦੇ ਨਾਲ ਦਾ, ਤਾਂ ਬਹੁਤ ਪਿਆਰਾ ਡਿਜ਼ਾਈਨ ਆ ਤੇ ਪੈਨਲ ਨੇ ਉੱਪਰ ਤੱਕ।
ਇਹ ਗੋਟਾ ਲਾ ਕੇ ਬਣਿਆ ਹੋਇਆ ਜੀ ਇਹ ਆਪਣਾ।
ਓਕੇ ਓਕੇ
ਹਾਂਜੀ, ਇਹ ਇਹਦੀ ਬਾਟਮ ਤੇ ਵੀ, ਇਹ ਗਲੇ ਤੇ।
ਓਕੇ ਓਕੇ ਦੇਖੋ ਜੀ, ਇਹਦਾ ਬਹੁਤ ਪਿਆਰਾ ਵਰਕ ਇਹਦੀ ਬਾਟਮ ਤੇ ਆ ਤੇ ਇਹ ਵਾਲਾ ਇਹਦਾ ਗਲਾ ਵੀ ਸ਼ੇਪ ਗਲਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ। ਇਹ ਗਲੇ ਦਾ ਵਰਕ ਆ ਗਿਆ ਜੀ ਤੇ ਇਹਦੇ ਬਾਹਾਂ ਤੇ ਵੀ ਵਰਕ ਆ, ਬਾਟਮ ਤੇ ਵੀ ਵਰਕ ਆ, ਬਹੁਤ ਜ਼ਿਆਦਾ ਪਿਆਰਾ ਵਰਕ ਹੈ ਇਹਦਾ ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਸੂਟ ਦਾ।
ਇਹ ਬਾਜੂ ਤੇ ਆ ਗਈ। ਹਾਂਜੀ, ਇਹ ਆਰੀ ਵਰਕ ਹੈ।
ਇਹ ਪਲੇਨ ਬਾਟਮ ਨਾਲ ਆਰੀ ਵਰਕ,
ਸਾਰੇ ਹੋ ਜਾਣਗੇ ਆਰੀ ਵਰਕ।
ਬਹੁਤ ਪਿਆਰਾ ਇਹਦਾ ਨੈਕ ਦਾ ਡਿਜ਼ਾਈਨ ਹੈ ਤੇ ਫਿਰ ਇਹਦੇ ਨਾਲ ਪੈਨਲ, ਫਿਰ ਪੂਰੇ ਸੂਟ 'ਚ ਬੂਟੀਆਂ, ਬਹੁਤ ਪਿਆਰਾ ਸੂਟ ਹੈ। ਲਾਈਨਾਂ ਜੀਆਂ ਵਾਲਾ ਇਹਦਾ ਕੱਪੜਾ ਹੈ, ਬਹੁਤ ਪਿਆਰਾ। ਤੇ ਇਹਦੇ ਨਾਲ ਪਲੇਨ ਬਾਟਮ ਹੈ। ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ ਤੇ ਕਮੀਜ਼ ਦਾ ਤਾਂ ਹੈਗਾ ਹੀ ਬਹੁਤ ਸੋਹਣਾ।
ਇਹ ਵੀ ਆਰੀ ਵਰਕ ਹੈ।
ਇਹ ਕੱਪੜਾ ਕਿਹੜਾ ਭੈਣੇ?
ਇਹ ਜਾਰਜਟ ਤੇ ਆ ਜਾਂਦਾ ਜੀ।
ਓਕੇ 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 ਇਹ ਜਾਰਜੱਟ ਤੇ ਆਰੀ ਵਰਕ।
ਇਹਦੇ ਗਲੇ ਦਾ ਡਿਜ਼ਾਈਨ ਵਿੱਚ ਫਲਾਵਰ ਬਹੁਤ ਸੋਹਣੇ ਬਣੇ ਹੋਏ ਆ, ਧੁਰੋਂ ਧੁਰ ਇਹਦੇ ਪੈਨਲ ਜਾ ਰਹੇ ਨੇ।
ਆ ਦੋਨੇ ਜ਼ਿਆਦਾ ਸੋਹਣੇ ਲੱਗੇ।
ਬਹੁਤ ਜ਼ਿਆਦਾ ਸੋਹਣਾ ਹੈ, ਕਲਰ ਬਹੁਤ ਪਿਆਰਾ ਹੈ ਇਸ ਸੂਟ ਦਾ।
ਆ ਬਹੁਤ ਸੋਹਣਾ। ਇਹ ਬਾਟਮ ਆ ਗਈ ਤੇ ਇਹ ਆਪਣਾ ਦੁਪੱਟਾ ਰੈਡੀ ਉਹਦੇ ਨਾਲ।
ਓਕੇ ਓਕੇ ਇਹ ਉਹਦੀ ਬਾਟਮ ਤੇ ਦੁਪੱਟਾ ਉਹਦੇ ਨਾਲ ਵੀ ਰੈਡੀ ਆ। ਬਹੁਤ ਵਧੀਆ ਇਹਦਾ ਕੰਬੀਨੇਸ਼ਨ ਹੈ।
ਇਹ ਵੀ ਹੈਂਡ ਵਰਕ ਆ ਗਿਆ ਜੀ ਸ਼ਰਟ ਤੇ। ਇਹਦੇ ਨਾਲ ਮਹਿਰੂਨ ਬਾਟਮ ਵੀ ਚੱਲ ਜੂਗੀ, ਸਕਿਨ ਵੀ ਚੱਲ ਜੂਗੀ।
ਓਕੇ, ਇਹ ਇੱਕ ਵਾਰ ਤੁਸੀਂ ਸ਼ਰਟ ਰੈਡੀ ਕਰਕੇ ਰੱਖੀ ਹੋਈ ਹੈ?
ਹਾਂਜੀ
ਓਕੇ ਓਕੇ ਓਕੇ, ਮਤਲਬ ਕਸਟਮਰ ਦੀ ਡਿਮਾਂਡ ਤੇ ਤੁਸੀਂ ਰੈਡੀ ਕਰ ਦੋਗੇ ਨਾਲ।
ਹਾਂਜੀ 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 ਹਾਂਜੀ।
ਹਾਂਜੀ, ਇਹ ਹੈਂਡ ਵਰਕ ਹੈ, ਤੁਸੀਂ ਚੈੱਕ ਕਰੋ। ਇੱਕ ਤਾਂ ਇਹਦਾ ਕਲਰ ਬਹੁਤ ਪਿਆਰਾ ਸੂਟ ਦਾ ਤੇ ਉੱਪਰੋਂ ਇਹਦਾ ਹੈਂਡ ਵਰਕ ਚੈੱਕ ਕਰੋ। ਮਤਲਬ ਕਸਟਮਰ ਦੀ ਡਿਮਾਂਡ ਤੇ ਇਹ ਨਾਲ ਬਾਟਮ ਤੇ ਦੁਪੱਟਾ ਰੈਡੀ ਕਰ ਦੇਣਗੇ। ਜੇ ਕਿਸੇ ਨੇ ਮਤਲਬ ਮਹਿਰੂਨ ਲਗਾਉਣਾ ਉਹ ਲਗਾ ਲਿਓ, ਜੇ ਤੁਸੀਂ ਇਹਦੇ ਵਿੱਚ ਜੋ ਇਹ ਵਾਲਾ ਕਲਰ ਹੈ ਜਿੱਦਾਂ ਦਾ ਤੁਹਾਨੂੰ ਪਸੰਦ ਹੋਵੇ, ਨਾਲ ਬਾਟਮ ਤੇ ਦੁਪੱਟਾ ਉਦਾਂ ਦਾ ਰੈਡੀ ਕਰ ਦੇਣਗੇ। ਪਰ ਸ਼ਰਟ ਇਹਨਾਂ ਕੋਲੇ ਰੈਡੀ ਪਈ ਆ, ਬਹੁਤ ਸੋਹਣੀ।
ਇਹ ਗੋਟਾ ਪੱਤੀ ਦਾ ਵਰਕ ਆ ਜਾਂਦਾ ਜੀ ਹੈਂਡ ਵਰਕ 'ਚ।
ਓਕੇ ਜੀ, ਹੈਂਡ ਵਰਕ ਵਿਦ ਗੋਟਾ ਪੱਤੀ ਦਾ ਵਰਕ ਬਹੁਤ ਸੋਹਣਾ।
ਟਾਈ ਡਾਈ ਦਾ ਸੂਟ ਆ ਗਿਆ।
ਟਾਈ ਡਾਈ ਸੂਟ ਹੈ ਇਹ। ਇਹ ਟਾਈ ਡਾਈ ਅੱਜ ਕੱਲ ਬਹੁਤ ਚੱਲ ਰਿਹਾ।
ਇਹ ਪੈਚ ਲਾ ਕੇ ਬਣਿਆ ਹੋਇਆ ਔਰ
ਇਹ ਹੈਗਾ ਜੀ ਪੈਚ ਲਾ ਕੇ ਬਣਿਆ ਹੋਇਆ ਦੁਪੱਟਾ, ਬਹੁਤ ਪਿਆਰਾ ਇਹਦੇ ਨਾਲ ਵੀ। ਇਹ ਪੈਚ ਲਾ ਕੇ ਬਣਿਆ ਹੋਇਆ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਵਾਈਟ ਨਾਲ, ਤੇ ਇਹਦੇ ਦੁਪੱਟਾ ਬਹੁਤ ਹੈਵੀ ਆ। ਇਹ ਦੇਖੋ, ਫੋਰ ਸਾਈਡਡ ਦੁਪੱਟਾ ਹੈ ਤੇ ਚਾਰੇ ਖੁੰਝਿਆਂ ਤੇ ਇਹ ਵਾਲੇ ਵਰਕ, ਚਾਰੇ ਖੁੰਝਿਆਂ ਤੇ ਪੈਚ ਲਾ ਕੇ ਆ ਦੇਖੋ ਬਣਿਆ ਹੋਇਆ, ਬਹੁਤ ਪਿਆਰਾ ਦੁਪੱਟਾ ਇਹਦੇ ਨਾਲ।
ਹਾਂਜੀ। ਖੁੱਲ ਕੇ ਦੁਪੱਟਾ
ਹਾਂਜੀ, ਖੋਲ ਦੋ ਦੁਪੱਟਾ।
ਆ ਲਓ।
ਇਹ ਇਸ ਤਰ੍ਹਾਂ ਦੁਪੱਟਾ ਆ ਜਾਊਗਾ। ਲਓ ਜੀ, ਬਹੁਤ ਜ਼ਿਆਦਾ ਸੋਹਣੀ ਚੀਜ਼ ਬਣੀ ਹੋਈ ਹੈ, ਡਿਫਰੈਂਟ ਜੀ ਬਣੀ ਹੋਈ ਹੈ, ਬਹੁਤ ਪਿਆਰਾ ਦੁਪੱਟਾ ਹੈ।
ਬਿਲਕੁਲ ਲਾਈਟ ਆ ਗਿਆ। ਆ ਲਾਈਟ ਮਸ਼ੀਨ ਵਰਕ ਆ ਗਿਆ।
ਹਾਂਜੀ, ਕਿਸੇ ਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ ਹੁੰਦੇ ਤਾਂ ਇਹ ਬਹੁਤ ਹੀ ਲਾਈਟ ਜੇ ਕਲਰ ਦੇ ਉੱਪਰ ਮਸ਼ੀਨ ਵਰਕ ਨਾਲ ਗੋਟਾ ਲਾ ਕੇ, ਲੇਸ ਲਾ ਕੇ ਬਹੁਤ ਸੋਹਣਾ ਕੰਮ ਕੀਤਾ ਉਹਨਾਂ ਨੇ।
ਇਹ ਲੇਸ ਲਾ। ਹਾਂਜੀ, ਆਹ ਪੁਰਾਣਾ ਵਰਕ ਆ ਗਿਆ ਜੀ।
ਹਾਂਜੀ, ਇੱਕ ਤੁਹਾਨੂੰ ਇੱਕ ਵੱਖਰੀ ਜੀ ਚੀਜ਼ ਵਿਖਾਉਣੀ ਆ ਜੋ ਸ਼ਾਇਦ ਤੁਸੀਂ ਹਲੇ ਨਹੀਂ ਵੇਖੀ ਹੋਣੀ। ਤਾਂ ਇਹਨਾਂ ਕੋਲੇ ਕਿਸੇ ਕਸਟਮਰ ਦੀ ਡਿਮਾਂਡ ਆਈ ਸੀ ਕਿ ਜਿਵੇਂ ਆਪਣੀਆਂ ਦਾਦੀਆਂ ਨਾਨੀਆਂ ਦੇ ਦੁਪੱਟੇ ਨਹੀਂ ਹੁੰਦੇ ਸੀ, ਤੇ ਉਹ ਦੁਪੱਟੇ ਦੇ ਉੱਪਰ ਇੱਕ ਪੱਟੀ ਹੁੰਦੀ ਸੀ ਐਡੀ ਚੌੜੀ ਕਢਾਈ ਦੀ, ਤਾਂ ਉਸ ਤੋਂ ਇਹ ਵਰਕ ਜਿਹੜਾ ਕਾਪੀ ਕੀਤਾ ਹੋਇਆ ਇਹਨਾਂ ਨੇ।
ਇਹ ਕਿੱਧਰ ਦੀ ਆਪਣਾ ਫੁਲਕਾਰੀ ਕਰੀਮ ਕਰੀਮ
ਫਿਰ ਇਹਨਾਂ ਨੇ ਆਪਣਾ ਇੱਕ ਡਿਜ਼ਾਈਨ ਰੈਡੀ ਕਰ ਲਿਆ, ਕਿਉਂਕਿ ਉਹ ਜਿਹੜੀ ਪੱਟੀ ਸੀ ਉਹ ਤਾਂ ਕੱਲੀ ਇਹ ਆ ਗਈ। ਫਿਰ ਇਹਨਾਂ ਨੇ ਆਪਦੇ ਕੋਲੋਂ ਡਿਜ਼ਾਈਨਿੰਗ ਕਰਕੇ ਇਹਦਾ ਗਲਾ ਵਗੈਰਾ ਸਭ ਰੈਡੀ ਕਰ ਲਿਆ, ਤਾਂ ਬਹੁਤ ਜ਼ਿਆਦਾ ਸੋਹਣਾ ਇਹ ਡਿਜ਼ਾਈਨ ਬਣ ਗਿਆ। ਕਿਉਂਕਿ ਪੁਰਾਣੀਆਂ ਚੀਜ਼ਾਂ ਦਾ ਤੁਹਾਨੂੰ ਪਤਾ ਵੈਸੇ ਹੀ ਸੁਪਰ ਹਿੱਟ ਨੇ, ਤਾਂ ਇਹ ਡਿਜ਼ਾਈਨ ਇਹਨਾਂ ਨੇ ਬੜਾ ਪਿਆਰਾ ਆਪਣਾ ਤਿਆਰ ਕਰ ਲਿਆ ਇੱਕ। ਤਾਂ ਤੁਹਾਨੂੰ ਇਹ ਯੂਨੀਕ ਜਿਹਾ ਡਿਜ਼ਾਈਨ ਇੱਥੇ ਹੀ ਮਿਲੂਗਾ। ਤਾਂ ਇਹਦੇ ਬਾਹਾਂ ਤੇ ਵੀ ਵਰਕ ਹੈ, ਤੁਸੀਂ ਵੇਖ ਸਕਦੇ ਹੋ। ਇਹ ਦਾਦੀਆਂ ਨਾਨੀਆਂ ਦੀ ਚੁੰਨੀ ਦੇ ਜਿਹੜੇ ਪੱਲਿਆਂ ਤੇ ਵਰਕ ਹੁੰਦਾ ਉਹ ਵਾਲਾ ਹੈ।
ਆਹ ਲਓ ਜੀ।
ਤੇ ਇੱਕ ਇਹ ਦੇਖੋ ਜੀ, ਬੜੀ ਵੱਖਰੀ ਜਿਹੀ ਚੀਜ਼ ਹੈ। ਕੱਚੀ ਛਿੰਦੀ ਕਿ ਪੱਕੀ ਛਿੰਦੀ?
ਪੱਕੀ ਹੈ। ਪੱਕੀ। ਪੱਕੀ ਹੈ।
ਓਕੇ, ਇਹ ਪੱਕੀ ਛਿੰਦੀ ਨਾਲ ਇਹਨਾਂ ਨੇ ਇੱਕ ਦੁਪੱਟਾ ਰੈਡੀ ਕੀਤਾ ਤੇ ਇਹਦੇ ਦੁਪੱਟੇ ਦੇ ਫੋਰ ਸਾਈਡਡ ਤਾਂ ਇਹਨਾਂ ਨੇ ਕਰੋਸ਼ੀਆ ਲਾਇਆ ਹੋਇਆ। ਤੇ ਤੁਸੀਂ ਫਿਰ ਇਹਦੇ ਫਲਾਵਰ ਚੈੱਕ ਕਰੋ। ਇਹਨਾਂ ਨੂੰ ਇਹ ਕੰਮਾਂ ਦਾ ਵੀ ਸ਼ੌਂਕ ਆ, ਤਾਂ ਤੁਸੀਂ ਇਹ ਦੁਪੱਟਾ ਬੇਸ਼ੱਕ ਤਾਂ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆ ਦੋਸੜੀਏ ਲੈਂਦੇ ਆ ਹਨਾ, ਅੱਜ ਕੱਲ ਵੀ ਟ੍ਰੈਂਡ ਆ ਗਿਆ ਦੋਸੜੀਏ ਲੈਣ ਦਾ, ਤੁਸੀਂ ਉਵੇਂ ਵੀ ਲੈ ਸਕਦੇ ਹੋ ਤੇ ਇਹ ਦੁਪੱਟਾ ਕਿਸੇ ਸੂਟ ਨਾਲ ਰੈਡੀ ਕਰਵਾ ਸਕਦੇ ਹੋ।
ਸੂਟ ਵੀ ਫੁਲਕਾਰੀ ਦੇ ਚੱਕੀ
ਤਾਂ ਬਹੁਤ ਸੋਹਣਾ ਪੱਕੀ ਛਿੰਦੀ ਦਾ ਦੁਪੱਟਾ ਏ। ਤੇ ਜਿਵੇਂ ਹੁਣ ਆਹ ਵੀ ਤੁਸੀਂ ਵੇਖਿਆ ਹੋਊਗਾ, ਆਪਣੀਆਂ ਦਾਦੀਆਂ ਨਾਨੀਆਂ ਦੀਆਂ ਚੁੰਨੀਆਂ ਹੁੰਦੀਆਂ ਸੀ, ਕਿਉਂਕਿ ਆਪਾਂ ਤਾਂ ਇਹ ਕੱਚੀ ਛਿੰਦੀ ਪੱਕੀ ਛਿੰਦੀ ਹੁਣ ਤਾਂ ਇਹ ਕਿਤੇ ਦਿਖਦੂ ਹੀ ਨਹੀਂ, ਪਰ ਇਹ ਭੈਣਾਂ ਨੂੰ ਸ਼ੌਂਕ ਆ ਤਾਂ ਇਹ ਇਹ ਕੰਮ ਵੀ ਹੱਥੀਂ ਕਰਦੇ ਆ।
ਮਸ਼ੀਨ ਵਰਕ ਤਾਂ ਨਹੀਂ ਦੀਦੀ? ਆਪਾਂ ਆਪਾਂ ਹੱਥੀਂ ਕੱਢ ਕੇ ਦੇਵਾਂਗੇ ਫੁਲਕਾਰੀਆਂ, ਤਾਂ ਹੀ ਦਿਖਾਉਂਦੇ ਉਹਨਾਂ ਨੂੰ ਵੀ ਹੱਥੀਂ ਕੰਮ ਹੋਊਗਾ ਇਹ।
ਹਾਂਜੀ, ਤੇ ਇੱਕ ਇਹ ਵਾਲਾ ਕੰਮ ਆ, ਇਹ ਹੱਥੀਂ ਕਰਕੇ ਦਿਓਗੇ ਤੁਸੀਂ?
ਹੱਥੀਂ ਹੱਥੀਂ।
ਜੇ ਕਿਸੇ ਨੇ ਫੁਲਕਾਰੀਆਂ ਰੈਡੀ ਕਰਵਾਉਣੀਆਂ, ਉਹ ਵੀ ਭੈਣ ਹੋਰੀ ਕਰਦੇ ਨੇ। ਆ ਤੁਸੀਂ ਚੈੱਕ ਕਰ ਸਕਦੇ ਹੋ, ਡਿਜ਼ਾਈਨਿੰਗ ਵੱਖਰੀ ਜੀ ਡਿਜ਼ਾਈਨਿੰਗ ਹੈ ਇਹ। ਵੈਸੇ ਆਪਾਂ ਨਾਰਮਲ ਫੁਲਕਾਰੀਆਂ ਤਾਂ ਵੇਖਦੇ ਹੀ ਆ ਜਿਹਦੇ ਵਿੱਚ ਇਹ ਪਏ ਹੁੰਦੇ ਨੇ ਫਲਾਵਰ ਜਾਂ ਇੱਕ ਮਤਲਬ ਹੋਰ ਤਰ੍ਹਾਂ ਨਾਲ ਹੁੰਦਾ, ਇਹ ਇੱਕ ਵੱਖਰੀ ਜੀ ਡਿਜ਼ਾਈਨਿੰਗ ਆ। ਜੇ ਇਦਾਂ ਦੀ ਫੁਲਕਾਰੀ ਤੁਸੀਂ ਰੈਡੀ ਕਰਵਾਉਣੀ ਆ ਤਾਂ ਭੈਣ ਹੋਰੇ ਤੁਹਾਨੂੰ ਉਹ ਵੀ ਰੈਡੀ ਕਰਵਾ ਕੇ ਦੇ ਦੇਣਗੇ। ਬਹੁਤ ਜ਼ਿਆਦਾ ਸੋਹਣਾ ਕੰਮ ਹੈ, ਡਿਜ਼ਾਈਨਿੰਗ ਬਹੁਤ ਵੱਖਰੀ ਜੀ ਇਹਨਾਂ ਦੀ।
ਆਹ ਦਿਖਾ ਦੇ। ਇਹ ਆਰੀ ਵਰਕ ਚ ਆ ਗਿਆ।
ਹਾਂਜੀ, ਇੱਕ ਹੋਰ ਬਹੁਤ ਹੀ ਪਿਆਰਾ ਜਿਹਾ ਕਲਰ ਤੇ ਪਿਆਰਾ ਜਿਹਾ ਸੂਟ ਤੁਹਾਨੂੰ ਵਿਖਾਉਣੇ ਆ। ਇਹਦੇ ਨਾਲ ਇਹ ਤਾਂ ਦੁਪੱਟਾ ਹੈ ਜੋ ਲੇਸਿੰਗ ਵਗੈਰਾ ਲਾ ਕੇ ਰੈਡੀ ਕੀਤਾ ਹੋਇਆ ਜਮਾ। ਤੇ ਇਹ ਵਾਲਾ ਹੈਗਾ ਜੀ ਸੂਟ,
ਆਰੀ ਵਰਕ।
ਇਹ ਆਰੀ ਵਰਕ ਆ ਜੋ ਜਰੀ ਨਾਲ ਕੀਤਾ ਹੋਇਆ।
ਰਮਨ ਹੋਰ ਮੈਂ ਤਾਂ ਸ਼ੀਸ਼ੇ ਲਾ ਕੇ ਬਣਾਉਣਾ।
ਤੇ ਇੱਕ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਇਹਨਾਂ ਦਾ ਰੈਡੀ ਕੀਤਾ ਹੋਇਆ ਮੇਰੇ ਲਈ।
ਹਾਂਜੀ।
ਬਹੁਤ ਸੋਹਣਾ ਵਰਕ ਤੇ ਕਲਰ ਕੰਬੀਨੇਸ਼ਨ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਤੇ ਬਹੁਤ ਹੀ ਪਿਆਰਾ ਸੂਟ ਹੈ। ਬਾਹਾਂ ਤੇ ਬਹੁਤ ਵਧੀਆ ਵਰਕ ਹੈ ਜੀ। ਮੇਰਾ ਫੇਵਰੇਟ ਸੂਟ ਬਣ ਗਿਆ ਇਹ, ਕਿਉਂਕਿ ਇਹੋ ਜਿਹੇ ਕਲਰ ਕੰਬੀਨੇਸ਼ਨ ਨਾ ਮੈਨੂੰ ਬੜੇ ਪਿਆਰੇ ਲੱਗਦੇ ਆ, ਸੋਬਰ ਜੇ ਸਿੰਪਲ ਜੇ, ਮੈਨੂੰ ਬਹੁਤ ਸੋਹਣਾ ਲੱਗਿਆ। ਤੇ ਇਹ ਵੀ ਇਹਨਾਂ ਦੇ ਹੱਥ ਦਾ ਬਣਿਆ ਹੋਇਆ, ਇਹਨਾਂ ਦੇ ਬੁਟੀਕ ਦਾ ਬਣਿਆ ਹੋਇਆ ਸੂਟ ਆ ਤੇ ਸਟਿਚਿੰਗ ਵੀ ਇਹਨਾਂ ਦੀ ਬਹੁਤ ਜ਼ਿਆਦਾ ਸੋਹਣੀ ਆ, ਸਟਿਚਿੰਗ ਕਮਾਲ ਦੀ ਆ। ਤੇ ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੂੰਗੀ, ਇਹਨਾਂ ਦੇ ਆਪਾਂ ਤੁਹਾਨੂੰ ਅੱਗੇ ਵੀਡੀਓ ਵੀ ਵਿਖਾਉਣੇ ਆ ਤੇ ਇਹਨਾਂ ਦੇ ਕਾਰੀਗਰ ਖੁਦ ਦੇ ਨੇ, ਤਾਂ ਮੈਂ ਤੁਹਾਨੂੰ ਉਹ ਵੀ ਵਿਖਾਉਂਗੀ ਅੱਗੇ। ਕਈ ਵਾਰ ਕੀ ਹੁੰਦਾ, ਤੁਸੀਂ ਸਟੱਫ ਆਪਣਾ ਲੈ ਕੇ ਆਉਣਾ ਚਾਹੋ ਤਾਂ ਇਹਨਾਂ ਦਾ ਇੱਥੋਂ ਕੋਈ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਵੀ ਅਸੀਂ ਇਹ ਡਿਜ਼ਾਈਨ ਆਪਦੇ ਇਹ ਵਾਲੇ ਕਲਰ ਤੇ ਕਰਵਾਉਣਾ, ਤਾਂ ਉਹ ਵੀ ਇਹ ਪ੍ਰੋਵਾਈਡ ਕਰਵਾ ਦੇਣਗੇ। ਤੇ ਆਪਾਂ ਮਿਲਵਾਉਣੇ ਆ ਤੁਹਾਨੂੰ ਅੱਗੇ ਕਾਰੀਗਰਾਂ ਨਾਲ ਵੀ ਤੇ ਤੁਹਾਨੂੰ ਮਸ਼ੀਨਾਂ ਵੀ ਵਿਖਾਉਣੇ ਆ। ਸੋ ਬਣੇ ਰਹੋ ਵੀਡੀਓ ਨਾਲ। Thank you. ਤੇ ਇੱਕ ਅਗਲਾ ਸੂਟ ਇਹ ਵਾਲਾ ਮਸ਼ੀਨ ਵਰਕ ਦੇ ਵਿੱਚ ਤੇ ਬਹੁਤ ਪਿਆਰਾ ਕਲਰ ਹੈ ਇਹਦਾ ਵੀ। ਫੁੱਲ ਸੂਟ ਦੀ ਲੁੱਕ ਇਦਾਂ ਦੀ ਹੈ।
ਤੇ ਅਗਲਾ ਹੈਗਾ ਜੀ ਇਹ ਵਾਲਾ।
ਅਭੀ
ਇਹ ਕੱਪੜਾ ਕਿਹੜਾ ਭੈਣੇ?
ਇਹ ਆਪਣੇ ਨਾਰਮਲ ਕਾਟਨ ਵਾਂਗੂ ਹੀ ਆ ਜਾਂਦਾ ਜੀ ਸਟੱਫ।
ਹਾਂਜੀ, ਇਹ ਸਟੱਫ ਬਹੁਤ ਸੋਹਣਾ, ਪ੍ਰਿੰਟਡ ਸਟੱਫ ਦੇ ਉੱਪਰ ਹੈਂਡ ਵਰਕ ਤਿਆਰ ਕੀਤਾ ਹੋਇਆ, ਕਿਉਂਕਿ ਅੱਜ ਕੱਲ ਕੁੜੀਆਂ ਨਾ ਐਦਾਂ ਦੇ ਸੋਬਰ ਜਿਹੇ ਸੂਟ ਜ਼ਿਆਦਾ ਪਸੰਦ ਕਰਦੀਆਂ ਨੇ, ਜ਼ਿਆਦਾ ਤੜਕ ਭੜਕ ਜੀ ਵਾਲੇ ਸੂਟ ਪਾਉਣੇ ਨਹੀਂ ਕੁੜੀਆਂ ਨੂੰ ਪਸੰਦ ਹੁੰਦੇ। ਤਾਂ ਬਹੁਤ ਹੀ ਪਿਆਰਾ ਸੂਟ ਆ ਇਹ। ਇਹ ਇਹਦੇ ਘੇਰੇ ਦਾ ਵਰਕ ਆ ਜਾਊਗਾ, ਇਹ ਵੀ ਸ਼ੇਪ ਇਹਦਾ ਗਲਾ ਆ ਜਾਊਗਾ, ਤਾਂ ਬਹੁਤ ਸੋਹਣਾ ਸੂਟ ਬਣੂਗਾ। ਤੇ ਆ ਇਹਦੇ ਬਾਹਾਂ ਦਾ ਵਰਕ ਆ ਜਾਊਗਾ। ਤੇ ਇੱਕ ਬਹੁਤ ਹੀ ਪਿਆਰਾ ਜਿਹਾ ਇਹ ਵਾਲਾ ਸੂਟ ਹੈਂਡ ਵਰਕ 'ਚ। ਤੇ ਇਹ ਇਹਦਾ ਦੁਪੱਟਾ, ਦੁਪੱਟਾ ਵੀ ਰੈਡੀ ਕੀਤਾ ਮਿਲੂ ਤੁਹਾਨੂੰ, ਲੇਸ ਵਗੈਰਾ ਲਾ ਲਾ ਕੇ ਬਹੁਤ ਹੀ ਵੱਖਰੇ ਜਿਹੇ ਤਰੀਕੇ ਨਾਲ ਇਹ ਤੇ ਲੇਸਿੰਗ ਕੀਤੀ ਹੋਈ ਹੈ, ਤੁਸੀਂ ਦੇਖ ਲਓ, ਬਹੁਤ ਹੀ ਸੋਹਣੀ ਲੇਸ ਲੱਗੀ ਹੋਈ ਹੈ। ਤੇ
ਇਹ ਵੀ ਹੈਂਡ ਵਰਕ ਦਾ।
ਅਗਲਾ ਇਹ ਸੂਟ ਜੀ ਹੈਂਡ ਵਰਕ ਦੇ ਵਿੱਚ, ਬਹੁਤ ਪਿਆਰਾ ਕਲਰ ਹੈ। ਇਹ ਮੰਮੀਆਂ ਦੇ ਪਾਉਣ ਵਾਲਾ ਵੀ ਹੈ ਤੇ ਕੁੜੀਆਂ ਦੇ ਪਾਉਣ ਵਾਲਾ ਵੀ ਹੈ। ਤੇ ਅਗਲਾ ਸੂਟ ਇਹ ਹੈ ਜੀ ਹੈਂਡ ਵਰਕ ਦੇ ਵਿੱਚ, ਬਹੁਤ ਪਿਆਰਾ ਕਲਰ ਹੈ ਇਹਦਾ। ਇਹ ਵੱਖਰੀ ਜਿਹੀ ਚੀਜ਼ ਤਿਆਰ ਕੀਤੀ ਹੋਈ ਹੈ। ਤੇ ਇਹਦਾ ਦੁਪੱਟਾ ਵੀ ਬਿਲਕੁਲ ਰੈਡੀ ਕੀਤਾ ਮਿਲੂਗਾ ਜੀ ਤੁਹਾਨੂੰ,
ਇਹਦੇ ਨਾਲ ਵੀ ਦੁਪੱਟਾ।
ਪਿਓਰ ਚਨੌਨ ਹੈ, ਪਿਓਰ ਚਨੌਨ ਤੇ ਰੈਡੀ।
ਹਾਂਜੀ
ਪਿਓਰ ਚਨੂਨ ਦਾ ਦੁਪੱਟਾ। ਇਹ ਸਟੱਫ ਬਹੁਤ ਸੋਹਣੇ ਲੱਗੇ ਆ, ਸਾਰੇ ਸੂਟਾਂ ਦੇ ਸਟੱਫ ਸੋਹਣੇ ਆ, ਦੁਪੱਟਿਆਂ ਦੇ ਸਟੱਫ ਬਹੁਤ ਜ਼ਿਆਦਾ ਪਿਆਰੇ ਆ।
ਲਾਈਨਿੰਗ ਜੋਰਜੱਟ ਨਾਲ ਨਾਲ ਦੱਸ ਦਿਆ ਕਰੋ ਸਟਾਫ।
ਹਾਂਜੀ।
ਇਹ ਇਹ ਹੈਗੀ ਹੈ ਜੀ ਲਾਈਨਿੰਗ ਜਾਰਜੱਟ ਦੇ ਉੱਪਰ ਹੈਂਡ ਵਰਕ ਦਾ ਸੂਟ, ਬਹੁਤ ਪਿਆਰਾ ਕਲਰ ਹੈ, ਗਾਜਰੀ ਟਾਈਪ, ਡਾਰਕ ਗਾਜਰੀ ਜਿਹਾ।
ਲਾਈਨਿੰਗ ਜੋਰਜੱਟ ਆ, ਕ੍ਰਸ਼ ਕਾਟਨ ਤੇ ਹੈ ਨਾ।
ਇਹ ਕ੍ਰਸ਼ ਕਾਟਨ ਤੇ ਮਸ਼ੀਨ ਵਰਕ ਆ ਗਿਆ।
ਓਕੇ ਜੀ, ਇਹ ਕ੍ਰਸ਼ ਕਾਟਨ ਤੇ ਬਹੁਤ ਸੋਹਣਾ ਡਿਜ਼ਾਈਨ ਆ ਮਸ਼ੀਨ ਮਸ਼ੀਨ ਵਰਕ ਦਾ।
ਇਹ ਇਹ ਬਾਅਦ ਚ
ਇਹ ਗਲਾਸ ਗਲਾਸ ਔਰਗੈਂਜ਼ਾ। ਇਹ ਅੱਛਾ, ਰੀਲ ਵਾਸਤੇ ਰੱਖਿਆ।
ਹਾਂਜੀ, ਇਹ ਇੱਕ ਥੋੜੇ ਜਿਹੇ ਸਿਆਲ ਵਾਲੇ ਸਟੱਫ ਦੇ ਵਿੱਚ ਕੱਪੜੇ ਨੇ, ਆਪਾਂ ਤੁਹਾਨੂੰ ਉਹ ਵਿਖਾਉਣੇ ਆ। ਇਹ ਤਾਂ ਕਾਟਰੇਜ ਦੇ ਉੱਪਰ ਆ, ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਕਲਰ ਕੰਟਰਾਸਟ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਤਾਂ ਹੈਗਾ ਜੀ ਕਾਟਰੇਜ ਤੇ। ਹੁਣ ਆਪਾਂ ਵਿਖਾਉਣੇ ਆ ਤੁਹਾਨੂੰ ਕੁਛ ਕੁ ਪਸ਼ਮੀਨੇ ਦੇ। ਆਹ ਜਿੱਦਾਂ ਮਤਲਬ ਆਪਾਂ ਆਪਣੀਆਂ ਮੰਮੀਆਂ ਵਾਸਤੇ ਬਣਾਉਣਾ ਹੋਵੇ ਹਨਾ, ਤਾਂ ਬਹੁਤ ਪਿਆਰਾ ਇਹਦਾ ਡਿਜ਼ਾਈਨ ਆ ਤੇ ਬਹੁਤ ਹੀ ਪਿਆਰਾ ਕਲਰ ਹੈ। ਇਹ ਹੈਗਾ ਜੀ ਪਸ਼ਮੀਨੇ ਤੇ। ਤੇ ਅਗਲਾ ਇਹ ਵਾਲਾ ਵੀ ਪਸ਼ਮੀਨੇ ਤੇ ਆ, ਇਹਦਾ ਵੀ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਇਹਨਾਂ ਤੇ ਮਸ਼ੀਨ ਵਰਕ ਹੋਇਆ ਵਾ, ਬਹੁਤ ਹੀ ਪਿਆਰਾ। ਤੇ ਇੱਕ ਅੱਗੇ ਇਹ ਵਾਲਾ ਵੀ ਪਸ਼ਮੀਨਾ ਹੈ।
ਦਿਖਾਉਣ।
ਇਹ ਸੇਮ ਡਿਜ਼ਾਈਨ ਆ ਗਈ ਸਰ।
ਹਾਂਜੀ, ਇਹ ਸੇਮ ਡਿਜ਼ਾਈਨ ਹੈ, ਚ ਕਲਰ ਤਿੰਨ ਅਵੇਲੇਬਲ ਨੇ, ਇੱਕ ਇਹ ਵਾਲਾ ਤੇ ਇੱਕ ਕਲਰ ਇਹ ਵਾਲਾ। ਇਹਦੇ ਵਿੱਚ ਇਹ ਤਿੰਨ ਕਲਰ ਨੇ, ਇੱਕ ਜੋ ਆਪਾਂ ਵਿਖਾਤਾ ਤੇ ਦੋ ਆਹ। ਇਹਨਾਂ ਦੇ ਸੇਮ ਡਿਜ਼ਾਈਨਿੰਗ ਆ, ਬਸ ਇਹਨਾਂ ਦੇ ਕਲਰ ਅਲੱਗ-ਅਲੱਗ ਨੇ। ਤਾਂ ਬਹੁਤ ਹੀ ਪਿਆਰੇ ਜਿਹੇ ਸੂਟ ਨੇ। ਤਾਂ ਜੇ ਕਿਸੇ ਨੇ ਮੋਟੇ, ਮਤਲਬ ਜੇ ਤੁਸੀਂ ਆਪਦੀ ਚੁਆਇਸ ਦੇ ਹਿਸਾਬ ਨਾਲ ਪਸ਼ਮੀਨੇ ਤੇ ਵਰਕ ਕਰਾਉਣਾ ਚਾਹੁੰਦੇ ਹੋ, ਤਾਂ ਆਪਾਂ ਤੁਹਾਨੂੰ ਕਾਰੀਗਰਾਂ ਨਾਲ ਵੀ ਮਿਲਾਉਣੇ ਆ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ।
ਇਹ ਮਿਰਰ ਵਰਕ ਆ ਗਿਆ ਜੀ ਪਸ਼ਮੀਨਾ ਇਹ ਚੈੱਕ ਪਸ਼ਮੀਨਾ।
ਤੇ ਇਹ ਆ ਗਿਆ ਜੀ ਪਸ਼ਮੀਨੇ ਤੇ ਮਿਰਰ ਵਰਕ, ਥੋੜਾ ਚੈੱਕ ਦੇ ਵਿੱਚ ਆ ਇਹ, ਤੇ ਤੁਸੀਂ ਇਹਦਾ ਡਿਜ਼ਾਈਨ ਵੇਖ ਸਕਦੇ ਹੋ। ਵਿੱਚ ਇਹਦੇ ਸ਼ੀਸ਼ੇ ਐਡ ਕੀਤੇ ਹੋਏ ਨੇ, ਬਹੁਤ ਸੋਹਣਾ ਕਲਰ ਕੰਟਰਾਸਟ ਆ ਇਹਦਾ। ਤੇ
ਇਹ ਸਿੰਗਲ ਟਾਂਕੇ ਤੇ।
ਇੱਕ ਕੱਪੜਾ ਕਿਹੜਾ ਬਣਿਆ ਇਹ?
ਇਹ ਕ੍ਰਸ਼ ਟਿਸ਼ੂ ਆ ਜਾਂਦਾ ਜੀ।
ਓਕੇ, ਕ੍ਰਸ਼ ਟਿਸ਼ੂ ਆ ਜੀ, ਇਹ ਸਿੰਗਲ ਟਾਂਕੇ ਦਾ ਕੰਮ ਹੈ, ਬਹੁਤ ਪਿਆਰਾ। ਤੁਸੀਂ ਫਲਾਵਰ ਚੈੱਕ ਕਰੋ, ਇਹ ਸਿੰਗਲ ਟਾਂਕੇ ਦਾ ਕੰਮ ਹੈ।
ਇਹ ਸਾਟਨ ਤੇ ਆ ਗਈ।
ਓਕੇ, ਤੇ ਇਹ ਹੈਗਾ ਜੀ ਸ਼ਾਟਨ ਤੇ।
ਇਹਦੀ ਬਾਜੂ ਬਹੁਤ ਸੋਹਣੀ ਬਣੀ ਹੋਈ।
ਇਹਦੀਆਂ ਬਾਹਾਂ ਤੇ ਵੀ ਵਰਕ ਬਹੁਤ ਸੋਹਣਾ ਹੈ, ਆ ਵੇਲ ਪਈ ਹੋਈ ਹੈ। ਇਹ ਹੈਗਾ ਜੀ ਸ਼ਾਟਨ ਤੇ, ਬਹੁਤ ਸੋਹਣਾ ਕਲਰ ਕੰਟਰਾਸਟ ਹੈ ਤੇ ਬਹੁਤ ਸੋਹਣਾ ਵਰਕ ਹੈ, ਮਸ਼ੀਨ ਵਰਕ। ਹਾਂਜੀ ਹਾਂਜੀ, ਇਹ ਕੁਝ ਕੁ ਸੂਟ ਜੋ ਲੱਗੇ ਪਏ ਆ, ਇਹਨਾਂ ਦੇ ਵਿੱਚੋਂ ਵੀ ਜੇ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਕਿਉਂਕਿ ਜੇ ਆਪਾਂ ਇੰਨੇ ਜ਼ਿਆਦਾ ਸੂਟ ਤੁਹਾਨੂੰ ਵਿਖਾਵਾਂਗੇ ਵੀਡੀਓ ਦੇ ਵਿੱਚ, ਇਕੱਲੇ ਇਕੱਲੇ ਦੀ ਡਿਟੇਲ ਦੇਵਾਂਗੇ ਹੈ ਨਾ, ਤਾਂ ਵੀਡੀਓ ਬਹੁਤ ਲੰਬੀ ਵਗ ਜਾਂਦੀ ਆ। ਫਿਰ ਇਹ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ, ਇਹਨਾਂ 'ਚੋਂ ਕੋਈ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਪੂਰੀ ਡਿਟੇਲ ਜੋ ਸਕਰੀਨ 'ਤੇ ਨੰਬਰ ਦਿੱਤੇ ਆ ਉਹਨਾਂ ਤੋਂ ਲੈ ਸਕਦੇ ਹੋ। ਤੁਹਾਨੂੰ ਹਰ ਸੂਟ ਦੀ ਡਿਟੇਲ ਦਿੱਤੀ ਜਾਊਗੀ ਅਤੇ ਤੁਹਾਨੂੰ ਪਰਸਨਲ ਫੋਟੋਜ਼ ਵੀ ਭੇਜ ਦੇਣਗੇ ਇਹ ਵੀ, ਕਿਉਂਕਿ ਇੱਥੇ ਪੂਰੇ ਸੂਟ ਕਈ ਵਾਰ ਨਹੀਂ ਵੀ ਦਿਖਦੇ ਨਾ, ਇਸ ਕਰਕੇ, ਕਿਉਂਕਿ ਇਹਨਾਂ ਕੋਲ ਬਹੁਤ ਜ਼ਿਆਦਾ ਸਟਾਕ ਜਿਹੜਾ ਹੈਗਾ ਰੈਡੀ ਪਿਆ ਏ, ਅਤੇ ਉਹ ਇੰਨੇ ਰੈਡੀ ਸਟਾਕ ਦੀਆਂ ਫਿਰ ਆਪਾਂ ਜੇ ਇਕੱਲੇ ਇਕੱਲੇ ਦੀ ਵੀਡੀਓ ਬਣਾਵਾਂਗੇ ਤਾਂ ਵੀਡੀਓ ਨੇ ਬਹੁਤ। ਹਾਂਜੀ, ਇਹ ਕਾਰੀਗਰ ਬੈਠੇ ਆ ਇਹਨਾਂ ਦੇ, ਜੋ ਬਹੁਤ ਹੀ ਪਿਆਰਾ ਜਿਹਾ ਇੱਕ ਡਿਜ਼ਾਈਨ ਬਣਾ ਰਹੇ ਨੇ। ਇਹਨਾਂ ਦੇ ਕਾਰੀਗਰ ਵੀ ਖੁਦ ਦੇ ਆ, ਤੁਹਾਨੂੰ ਸਟਿਚਿੰਗ ਵੀ ਅਵੇਲੇਬਲ ਕਰਵਾ ਦੇਣਗੇ। ਅਤੇ ਇਹਨਾਂ ਦੇ ਕਾਰੀਗਰ ਮਸ਼ੀਨ ਵਰਕ ਵਾਲੇ ਤੁਸੀਂ ਵੇਖ ਹੀ ਸਕਦੇ ਹੋ ਸੂਟ ਕਰ ਰਹੇ ਨੇ। ਅਤੇ ਇਹ ਇਹਨਾਂ ਦੀਆਂ ਰੀਲਾਂ ਜੀ। ਅਤੇ ਇਹਨਾਂ ਨੇ ਇੱਕ ਬਹੁਤ ਹੀ ਪਿਆਰਾ ਜਿਹਾ ਸੂਟ ਨਾ ਇੱਥੇ ਇੱਕ ਰੈਡੀ ਕੀਤਾ ਹੋਇਆ ਸੀ, ਜਿਹੜਾ ਕਿ ਇਹਨਾਂ ਨੇ ਵਰਕ ਦੇ ਨਾਲ ਨਾਲ ਗੋਟਾ ਲਗਾ ਕੇ ਰੈਡੀ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ। ਇਹਦੀ ਬਾਟਮ 'ਤੇ ਵੀ ਵਰਕ ਸੀ ਅਤੇ ਇਹ ਵਾਲਾ ਜਿਹੜਾ ਵਰਕ ਆ, ਇਹ ਇਹਦੇ ਮਤਲਬ ਫਰੰਟ 'ਤੇ ਆਊ, ਬਾਹਾਂ 'ਤੇ ਆਊ, ਵਿਚਕਾਰ ਬੂਟੀ ਪਾਈ ਹੋਈ ਆ, ਵੇਲ ਆ ਧੁਰੋਂ ਧੁਰ, ਅਤੇ ਉੱਪਰ ਤੇ ਨੀਚੇ ਬਹੁਤ ਸੋਹਣੇ ਕਲਰ ਕੰਟਰਾਸਟ ਨਾਲ ਇਹਨਾਂ ਨੇ ਮਤਲਬ ਗੋਟਾ ਲਾ ਕੇ ਨਾ, ਜਿਵੇਂ ਆਪਾਂ ਕਹਿ ਲਈਏ ਲੈਸ ਆ, ਗੋਟਾ ਹੈ, ਗੋਟਾ ਲਾ ਕੇ ਉੱਪਰ ਨੀਚੇ, ਅਤੇ ਫਿਰ ਇਹ ਇਹਦੀ ਬਾਟਮ ਦਾ ਵਰਕ ਹੈ ਅਤੇ ਕਲਰ ਕੰਟਰਾਸਟ ਬਹੁਤ ਸੋਹਣਾ ਕੀਤਾ ਇਹਨਾਂ ਨੇ ਅੱਗੇ।